ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 25-26 ਸਾਲ ਸੇਵਾ ਕੀਤੀ ਬਾਬਾ ਜੀ ਨੇ। ਗੱਲ ਦਲੇਰੀ ਦੀ ਨਹੀਂ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚੇ। ਜਿੱਥੇ ਦਾਣੇ ਚੋਗ ਸਾਡੀ ਖਿਲਾਰੀ ਹੈ। ਚੁੱਕ ਕੇ ਜਾਣਾ ਹੈ। ਵੈਸੇ ਕੋਈ ਦੁੱਖ ਵਾਲੀ ਗੱਲ ਨਹੀਂ, ਇਹ ਤਾਂ ਪ੍ਰੇਮ ਭੇਟਾਂ ਹੈਗੀਆਂ, ਪ੍ਰੇਮ ਬਣਿਆ ਸੀਗਾ, ਪ੍ਰੇਮ ਦੇ ਨਾਲ ਕੁਛ ਮਨ ਛਲਕ ਜਾਂਦਾ ਹੈ। ਪਰ ਸਾਨੂੰ ਖੁਸ਼ੀ ਹੈ ਕਿ ਸਾਰਾ ਪਰਿਵਾਰ ਇੱਜ਼ਤ ਆਬਰੂ ਦੇ ਕਰਕੇ, ਭਜਨ ਬੰਦਗੀ ਦਾ ਕਰਕੇ, ਗੁਰੂ ਮਰਿਆਦਾ ਜਿਹੜੀ ਲਾਗੂ ਕੀਤੀ, ਪਿੱਛੇ ਬਿਰਤਾਂਤ ਹੋਇਆ, ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਬਾਬਾ ਜੀ ਨੇ ਹਿੱਕ ਡਾਹ ਕੇ ਪਹਿਰਾ ਦਿੱਤਾ। ਅਸੀਂ ਵੀ ਇਹਨਾਂ ਦੇ ਨਾਲ ਸੀਗੇ, ਕੋਈ ਗੱਲ ਆਉਂਦੀ ਸੀ ਅਸੀਂ ਆਪ ਦੇ ਉੱਤੇ ਲੈ ਲੈਂਦੇ ਸੀ। ਬਾਬੇ ਨੇ ਸਾਡੇ ਸੁੰਨੇ ਘਰਾਂ ਦੇ ਵਿੱਚ ਜਾ ਕੇ ਵੀ ਪਾਠ ਕੀਤਾ ਹੈ। ਧੀਆਂ ਭੈਣਾਂ ਸਾਡੇ ਘਰੇ ਹੁੰਦੀਆਂ ਸੀਗੀਆਂ, ਅੱਜ ਤੱਕ ਉਲਾਂਭਾ ਨਹੀਂ ਲੈਣ ਦਿੱਤਾ। ਇਕੱਲੇ ਬਾਬਾ ਜੀ ਨੇ ਨਹੀਂ, ਪੂਰੇ ਪਰਿਵਾਰ ਨੇ। ਉਦੋਂ ਪਹਿਲਾਂ ਬਹੁਤ ਕੁਝ ਹੁੰਦਾ ਰਿਹਾ। ਬਾਬਾ ਜੀ ਨੂੰ 25 ਸਾਲ ਹੋ ਗਏ। 25 ਸਾਲ ਪਹਿਲਾਂ ਬੇਅਦਬੀ ਹੋਈ ਸੀ ਆਪਣੇ ਇੱਥੇ ਨਗਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ। ਕੁਝ ਸ਼ੈਤਾਨ ਲੋਕਾਂ ਨੇ ਉਸ ਮਹਾਰਾਜ ਦੀ ਦੇਹ ਨੂੰ ਪਤਾ ਨਹੀਂ ਕਿੱਥੇ ਖੁਰਦ-ਬੁਰਦ ਕੀਤਾ।
ਪਰ 25 ਸਾਲ ਬਾਬਾ ਜੀ ਨੇ ਉਹ ਚੀਜ਼ ਨਹੀਂ ਹੋਣ ਦਿੱਤੀ ਤੇ ਪਹਿਰਾ ਦਿੱਤਾ, ਗੁਰੂ ਮਹਾਰਾਜ ਦਾ ਸਤਿਕਾਰ ਕੀ ਕਾਇਮ ਰੱਖਿਆ ਔਰ ਕਾਇਮ ਰਹਿਣ ਦਿੱਤਾ। ਹਾਲਾਂਕਿ ਕਈ ਮੋਹਤਬਰ ਬੰਦਿਆਂ ਨੇ ਸਾਡੇ ਤੇ ਐਲੀਗੇਸ਼ਨ ਵੀ ਲਾਏ, ਪਰਚੇ ਵੀ ਕਰਾਏ, ਝੂਠੇ ਪਰਚੇ ਝੱਲੇ ਅਸੀਂ, ਹੁਣ ਵੀ ਝੱਲੀ ਜਾਂਦੇ ਹਾਂ। ਪਰ ਅਸੀਂ ਪਹਿਲ ਗੁਰਦੁਆਰੇ ਨੂੰ ਦਿੱਤੀ ਹੈ ਤੇ ਸਤਿਗੁਰਾਂ ਨੂੰ ਦਿੱਤੀ ਹੈ। ਭਲਾ ਸਾਡਾ ਕਿੰਨਾ ਨੁਕਸਾਨ ਹੋਇਆ। ਇਹਨਾਂ ਨੂੰ ਜੋ ਮਰਿਆਦਾ ਦੇ ਵਿੱਚ ਅਸੀਂ ਏਕਨੂਰ ਖਾਲਸਾ ਕਮੇਟੀ ਦੇ ਵਿੱਚ ਅਸੀਂ ਜਥੇਦਾਰ ਆਨੰਦਗੜ੍ਹ ਸਾਹਿਬ ਸੀਗੇ, ਉਹਨਾਂ ਦੇ ਅੰਡਰ ਅਸੀਂ ਕੰਮ ਕੀਤਾ ਔਰ ਬੜੇ ਸੁਚੱਜੇ ਢੰਗ ਨਾਲ ਅਸੀਂ ਚੱਲਦੇ ਰਹੇ, ਬਾਬਾ ਜੀ ਵੀ ਸਾਥ ਦਿੰਦੇ ਰਹੇ। ਪਰ ਅੱਜ ਇੱਕ ਗੱਲ ਦਾ ਅਫਸੋਸ ਹੈ, ਉਹ ਮੋਨੇ ਘੋਨੇ ਯਾਰ ਗੁਰਸਿੱਖ ਪਰਿਵਾਰ ਤੇ, ਗੁਰਮੁਖ ਪਰਿਵਾਰ ਤੇ, ਸਾਡੇ ਗ੍ਰੰਥੀ ਤੇ ਅਟੈਕ ਕਰ ਗਏ। ਉਹ ਜਿਨ੍ਹਾਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਯਾਰ, ਉਹ ਜਿਹਨੂੰ ਇਹ ਨਹੀਂ ਪਤਾ ਵੀ ਨਿਤਨੇਮ ਗੁਰੂ ਗ੍ਰੰਥ ਸਾਹਿਬ ਚੋਂ ਹੁੰਦਾ ਕਿ ਗੁਟਕਾ ਸਾਹਿਬ ਚੋਂ ਹੁੰਦਾ, ਉਹ ਚੌਧਰਾਂ ਕਰਦੇ ਯਾਰ ਗੁਰਦੁਆਰੇ ਜਾ ਕੇ। ਲਾਹਨਤ ਹੈ, ਸਾਡੇ ਨਗਰ ਤੇ ਲਾਹਨਤ ਹੈ, ਇਹੋ ਜਿਹੇ ਲੋਕਾਂ ਦਾ ਸਾਥ ਦਿੱਤਾ ਜਿਹੜਾ। ਬਾਬਾ ਜੀ ਨੇ ਕੀ ਗੁਨਾਹ ਕਰਤਾ ਸੀ? ਹੋਕਾ ਦਿੰਦਾ ਸੀ, ਭਾਈ ਗੁਰਦੁਆਰੇ ਆਇਆ ਕਰੋ, ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ, ਮਾੜਾ ਸੀ? ਸਾਡੇ ਕਮੇਟੀ ਮੈਂਬਰ ਇਹ ਕਹਿੰਦੇ ਕਿ ਬਾਬਾ ਕਿਉਂ ਕਹਿੰਦਾ ਹੈ ਕਿ ਗੁਰਦੁਆਰੇ ਆਇਆ ਕਰੋ ਯਾਰ? ਲਾਹਨਤ ਹੈ ਜੇ ਕਮੇਟੀ ਮੈਂਬਰ ਬਣਾਉਂਦੇ ਅਸੀਂ। ਜੇ ਘੱਟ ਤੋਂ ਘੱਟ ਕਮੇਟੀ ਮੈਂਬਰ ਦਾ ਅਸੀਂ ਯਾਰ, ਜਿਹੜੀ ਕਮੇਟੀ ਅਸੀਂ ਉਹ ਤਾਂ ਚੱਜ ਦੀ ਚੁਣ ਲਈਏ। ਜੇ ਅੰਮ੍ਰਿਤਧਾਰੀ ਸਿੰਘਾਂ ਦੀ ਕਮੇਟੀ ਹੁੰਦੀ, ਕੀ ਇਹ ਕਹਿ ਸਕਦੇ ਤੂੰ ਇਹ ਕਿਉਂ ਕਹਿੰਦਾ ਗੁਰਦੁਆਰੇ ਆਇਆ ਕਰੋ? ਅਖੇ ਜਦੋਂ ਆਉਂਦਾ, ਜਦੋਂ ਉੱਥੇ ਜਾਂਦੇ ਆ ਕਿ ਕਹਿੰਦਾ ਗੁਰਦੁਆਰੇ ਆਇਆ ਕਰੋ, ਤੇ ਬਾਬੇ ਨੇ ਹੋਰ ਕੀ ਕਹਿਣਾ, ਡੇਰੇ ਜਾਇਆ ਕਰੋ। ਸਾਡੇ ਕਮੇਟੀ ਵਾਲਿਆਂ ਤੇ ਲਾਹਨਤ ਹੈ ਜੀ। ਔਰ ਉੱਤੋਂ ਇਹ ਕਹਿੰਦੇ ਆ, ਕਮੇਟੀ ਦਾ ਗੁਨਾਹ ਕੀ ਹੈ? ਬਾਬੇ ਜੀ ਦੇ ਲਫਾਫੇ ਤੱਕ ਯਾਰ ਫਰੋਲੇ ਗਏ। ਜੇ ਤੁਹਾਡੇ ਘਰ ਦਾ ਕੋਈ ਲਫਾਫਾ ਫਰੋਲਿਆ ਜਾਵੇ, ਬੰਦਾ ਮਰਨ ਮਰਾਉਣ ਤੇ ਆ ਜਾਂਦਾ। ਬਾਬੇ ਦੀ ਇੰਨੀ ਬੇਪਤੀ ਕੀਤੀ ਗਈ ਪ੍ਰਧਾਨ ਦੁਆਰਾ। ਕਾਹਦੇ ਪ੍ਰਧਾਨ, ਇਹੋ ਜਿਹੇ ਪ੍ਰਧਾਨ ਨੂੰ ਕਰਨਾ ਕੀ ਹੈ ਅਸੀਂ? ਕੋਈ ਉਹ ਅੰਮ੍ਰਿਤ ਕੀ ਕੰਮ ਦਾ ਹੈ? ਦੋ ਦੋ ਗ੍ਰੰਥੀ ਸਾਡੇ ਦੋਨਾਂ ਗੁਰਦੁਆਰਿਆਂ ਚੋਂ ਕੱਢ ਕੇ ਫੇਰ ਨਿਕਲਿਆ। ਇਹੋ ਜਿਹੇ ਪ੍ਰਧਾਨ ਨਹੀਂ ਚਾਹੀਦੇ ਸਾਨੂੰ, ਨਾ ਬਣਾਓ। ਮੇਰੇ ਹੱਥ ਜੋੜ ਕੇ ਬੇਨਤੀ ਹੈ ਨਗਰ ਨੂੰ, ਇਹਨਾਂ ਤੋਂ ਖਹਿੜਾ ਛੁਡਾਓ। ਇਹ ਪ੍ਰਧਾਨ ਜਿਹੜੇ ਇਹੋ ਜਿਹੇ ਆ ਨਾ, ਧਰਮ ਪ੍ਰਚਾਰ ਕਰਨ ਵਾਸਤੇ ਇਮਾਨਦਾਰ ਬੰਦਾ, ਮਰਿਆਦਾ ਨੂੰ ਕਾਇਮ ਰੱਖਣ ਵਾਲਾ ਬੰਦਾ ਸਾਡੇ ਗੁਰੂ ਘਰ ਦਾ ਗ੍ਰੰਥੀ ਨਹੀਂ ਹੋ ਸਕਦਾ। ਡੇਰੇ ਚੋਂ ਲੈ ਆਓ ਯਾਰ ਗ੍ਰੰਥੀ ਤੁਸੀਂ ਹੁਣ।
ਡੇਰਿਆਂ ਚੋਂ ਲਿਆਓ ਤੇ ਕਰਾਓ ਬੇਅਦਬੀ। ਹਾਲਾਂਕਿ ਅਸੀਂ ਪਹਿਰਾ ਦੇਵਾਂਗੇ ਜ਼ਰੂਰ, ਐਸੀ ਕੋਈ ਘਟਨਾ ਵਾਪਰੂਗੀ ਅਸੀਂ ਫੇਰ ਵੀ ਅੜਾਂਗੇ। ਭਾਵੇਂ ਸਾਡੇ ਤੇ ਲੱਖ ਝੂਠੇ ਕੇਸ ਬਣਾ ਦੇਣ, ਅਸੀਂ ਡਰਾਂਗੇ ਨਹੀਂ। ਪਰ ਸਾਨੂੰ ਮਾਣ ਹੈ ਬਾਬਾ ਜੀ ਤੇ। ਅੱਜ ਤੱਕ ਥੱਬਾ ਪਾਠ ਨਹੀਂ ਕੀਤਾ ਇਹਨਾਂ ਨੇ। ਜਿਸ ਵੀਰ ਭਰਾ ਨੇ, ਭੈਣ ਭਰਾ ਨੇ, ਸੰਗਤ ਨੇ ਬਾਣੀ ਪੜ੍ਹਾਈ ਹੈ ਤੇ ਉਹ ਇਮਾਨਦਾਰੀ ਨਾਲ ਸਾਡੇ ਪੂਰਾ ਪਾਠ ਕਰਕੇ ਉੱਥੋਂ ਬੜੀ ਇਮਾਨਦਾਰੀ ਨਾਲ, ਸੁਚਮਤਾ ਨਾਲ, ਆਪਣੇ ਭੈਣ ਭਰਾ ਬਣਾ ਕੇ, ਆਪਣਾ ਪਰਿਵਾਰ ਬਣਾ ਕੇ ਆਇਆ, ਤੇ ਫਿਰ ਵੀ ਇਹਨਾਂ ਤੋਂ ਜਰਿਆ ਨਹੀਂ ਗਿਆ ਉਹ ਪਾਠੀ। 25 ਸਾਲ ਰਹਿਣਾ ਵੀ ਮਾਣ ਦੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਸਦਾ ਨਹੀਂ ਰਹਿਣਾ ਸੀਗਾ, 5-4 ਸਾਲ ਹੋਰ ਕੱਢ ਜਾਂਦਾ, ਮੈਂ ਨਹੀਂ ਕਹਿੰਦਾ। ਪਰ ਬਾਣੀ ਪੜ੍ਹਦੇ ਨੂੰ ਜਿਹੜੇ ਜਿਹੜੇ ਬੰਦਿਆਂ ਨੇ ਇਹ ਤੇ ਲਾਂਛਨ ਲਾਇਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਦੇਖ ਲਓ, ਉਹਨਾਂ ਦਾ ਕੈਰੀਅਰ ਕੀ ਹੈ, ਕੀ ਕਰੈਕਟਰ ਹੈ ਉਹਨਾਂ ਦਾ, ਬੱਚੇ ਕੀ ਕਰਦੇ ਉਹਨਾਂ ਦੇ। ਕੋਹਨ ਮੋਹਨ ਸਿਰਾਂ ਤੋਂ ਹੋਏ ਬੈਠੇ ਆ, ਘੱਟ ਤੋਂ ਘੱਟ 20-20 30-30 ਸਾਲ ਹੋ ਗਏ ਮੈਂਬਰ ਬਣਿਆਂ ਨੂੰ, ਹਜੇ ਤੱਕ ਉਹ ਕੇਸ ਨਹੀਂ ਰੱਖ ਸਕੇ ਯਾਰ। ਨਮੋਸ਼ੀ ਵਾਲੀ ਗੱਲ ਨਹੀਂ ਗੀ। ਕੀ ਬਾਣੀ ਦਾ ਸੇਧ ਲੈਂਦੇ ਆ? ਇੱਕ ਕਮੇਟੀ ਮੈਂਬਰ ਮੈਨੂੰ ਕਹਿੰਦਾ, ਅਸੀਂ ਨਾ ਗ੍ਰੰਥੀ ਇਹ ਜਿਹੇ ਲਿਆਉਣੇ ਆ ਜਿਹੜਾ ਨਾ ਚੁਣ ਚੁਣ ਕੇ ਬਾਣੀ ਸੁਣਾਵੇ। ਉਹ ਕੱਲਾ ਗ੍ਰੰਥੀ ਸੁਣਾਵੇ, ਪਰ ਤੁਸੀਂ ਸੁਣਦੇ ਕਿੱਥੇ ਹੋ? ਕਿਹੜੇ ਕਮੇਟੀ ਮੈਂਬਰ ਆ ਕੇ ਇੱਥੇ ਬਾਣੀ ਸੁਣਦੇ ਸੀ ਬਈ? ਉਹ ਮਨਮੁਖ ਬੰਦੇ, ਮੈਂ ਤਾਂ ਕਹੂੰਗਾ ਵੀ ਉਹ ਮਨਮੁਖ ਬੰਦੇ ਯਾਰ, ਗੁਰਮੁਖ ਬੰਦੇ ਤੇ ਲਾਂਛਨ ਲਾ ਕੇ ਤੇ ਸੰਗਤ ਨੂੰ ਧੋਖਾ ਦੇ ਗਏ। ਅਫਸੋਸ ਦੀ ਗੱਲ ਹੈ ਸਾਡੇ ਪਿੰਡ ਵਾਸਤੇ। ਸਾਡਾ ਪਿੰਡ ਨੇ ਇਹੋ ਜਿਹਾ ਗ੍ਰੰਥੀ ਗਵਾ ਦਿੱਤਾ, ਇੱਕ ਹੀਰਾ ਗਵਾ ਦਿੱਤਾ, ਮੈਂ ਤੁਹਾਨੂੰ ਸਹੀ ਦੱਸਦਾ। ਐਸਾ ਗ੍ਰੰਥੀ ਨਹੀਂ ਮਿਲਦਾ ਬਾਈ ਜੀ, ਅਸੀਂ ਦੇਖਿਆ, ਉੱਥੇ ਰਹਿੰਦੇ ਹਾਂ ਅਸੀਂ। ਜਦੋਂ ਅਖੰਡ ਪਾਠਾਂ ਤੇ ਬਹਿੰਦੇ ਨਾ ਲੋਕ, ਸਧਾਰਨ ਪਾਠ ਘਰੇ ਕਰਨ ਜਾਂਦੇ ਆ, ਮੋਬਾਈਲ ਦੇਖ ਕੇ, YouTube ਤੇ ਫੇਸਬੁੱਕਾਂ ਚਲਾ ਕੇ ਨਾ ਉੱਥੋਂ ਵਾਪਸ ਆ ਜਾਂਦੇ ਆ, ਭਜਨ ਨਹੀਂ ਹੁੰਦਾ। ਅਸੀਂ ਆਪ ਫੜੇ ਆ ਐਸੇ ਗ੍ਰੰਥੀ, ਅਖੰਡ ਪਾਠ ਤੇ ਰੌਲ ਲਾਉਂਦਾ ਯਾਰ, ਬੰਦੇ ਬਾਹਰ ਬੈਠੇ ਆ ਵੀ ਸਾਡਾ ਬਾਬਾ ਤਾਂ ਪਾਠ ਕਰੀ ਜਾਂਦਾ ਤੇ ਬਾਬਾ ਅੰਦਰ ਮੋਬਾਈਲ ਦੇਖੀ ਜਾਂਦਾ। ਸਾਡੇ ਬਾਬੇ ਦੇ ਵਿੱਚ ਐਸੀ ਹਰਕਤ ਨਹੀਂ ਆਈ ਅੱਜ। ਸਾਨੂੰ ਮਾਣ ਹੈ ਇਹਨਾਂ ਗੱਲਾਂ ਤੇ, ਦੁੱਖ ਇਸ ਗੱਲ ਦਾ ਹੁੰਦਾ।
ਸਾਨੂੰ ਦੁੱਖ ਇਸ ਗੱਲ ਦਾ ਨਹੀਂ, ਸਾਨੂੰ ਦੁੱਖ ਇਸ ਗੱਲ ਦਾ ਨਹੀਂ ਬਾਬਾ ਜਾਂਦਾ। ਉਹਨਾਂ ਪਾਪੀਆਂ ਨੇ ਗੁਰੂ ਘਰ ਦੀ ਮਰਿਆਦਾ ਤੋੜੀ ਹੈ ਔਰ ਪੂਰੇ ਪਿੰਡ ਦਾ ਵਿਸ਼ਵਾਸ ਜਿਹੜਾ ਬਣਿਆ ਹੋਇਆ ਸੀ, ਅੱਜ ਉਹਨਾਂ ਨੇ ਤੋੜਤਾ। 25 ਸਾਲਾਂ ਦਾ ਵਿਸ਼ਵਾਸ ਬਣਿਆ। ਇੱਥੇ ਸਾਡੀ ਧੀ ਭੈਣ ਆਉਂਦੀ ਸੀ, ਦਿਨੇ ਆਉਂਦੀ, ਰਾਤ ਨੂੰ ਆਉਂਦੀ, ਕੋਈ ਬੰਦਾ ਸ਼ੱਕ ਨਹੀਂ ਕਰਦਾ ਸੀ ਵੀ ਗੁਰਦੁਆਰੇ ਦੇ ਵਿੱਚੋਂ ਇਹ ਲੜਕੀ ਕਿਉਂ ਨਿਕਲੀ ਹੈ। ਉਹਨਾਂ ਤੋਂ ਜਰਿਆ ਨਹੀਂ ਗਿਆ। ਉਹਨਾਂ ਦੇ ਆਪਦੇ ਕਰੈਕਟਰ ਕੀ ਹੈ, ਆਪ ਲੱਛਣ ਕੀ ਕਰਦੇ ਹੈ? ਕੱਲਾ ਚੁਗਲੀਆਂ ਕਰਨੀਆਂ? ਪਾਠ ਕਰਿਆ ਜੰਮ ਕੇ ਕਦੇ ਉਹਨਾਂ ਨੇ? ਉਹ ਬੰਦਿਆਂ ਨੇ ਬਾਬਾ ਜੀ ਨੂੰ ਜਲੀਲ ਕੀਤਾ, ਗਾਲਾਂ ਕੱਢੀਆਂ। ਜਿਹੜੇ ਬੰਦੇ ਆਥਣੇ ਠੇਕੇ ਤੇ ਹੁੰਦੇ ਸੀ ਤੇ ਤੜਕੇ ਗੁਰਦੁਆਰੇ ਆਉਂਦੇ ਸੀ। ਲਾਹਨਤ ਹੈ ਐਸੀ ਕਮੇਟੀ ਦੇ। ਮੈਂ ਇੱਕ ਗੱਲ ਕਹਿਣਾ, ਬੇਨਤੀ ਹੈ ਮੇਰੀ ਹੱਥ ਜੋੜ ਕੇ, ਐਸੀ ਕਮੇਟੀ ਦੁਬਾਰੇ ਨਾ ਬਣਾਇਓ। ਸਾਡੇ ਧਰਮ ਦਾ ਪ੍ਰਚਾਰ ਹੈ ਜਿਹੜਾ ਉਹ ਰੁਕ ਜੂਗਾ। ਕਿਸੇ ਨੇ ਅੰਮ੍ਰਿਤ ਨਹੀਂ ਛਕਣਾ, ਕਿਸੇ ਨੇ ਗ੍ਰੰਥੀ ਨਹੀਂ ਬਣਨਾ। ਅੰਮ੍ਰਿਤਧਾਰੀ ਬੰਦੇ, ਇੱਕ ਮਿੰਟ ਜੀ, ਬਾਹਲਾ ਨਹੀਂ ਮੈਂ ਕਰਦਾ। ਅੰਮ੍ਰਿਤਧਾਰੀ ਬੰਦਿਆਂ ਦੀ ਕਿਰਪਾ ਕਰਕੇ ਅੱਗੇ ਆਓ ਵੀਰੋ, ਅੱਗੇ ਆਓ ਤੁਸੀਂ। ਤੁਸੀਂ ਮਰਿਆਦਾ ਲਾਗੂ ਕਰ ਸਕਦੇ ਹੋ। ਜੇ ਤੁਸੀਂ ਲਾਗੂ ਕਰੋਗੇ, ਸਾਡੇ ਧਰਮ ਪ੍ਰਚਾਰ ਇੰਨਾ ਵਧੂਗਾ। ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਵੀ ਬਦਲੀਆਂ ਜਾ ਰਹੀਆਂ ਡੇਰਿਆਂ ਦੁਆਰਾ ਔਰ ਮਨ ਘੜਤ ਅਰਥ ਕੀਤੇ ਜਾ ਰਹੇ ਆ। ਤੁਹਾਨੂੰ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਕਿੰਨੀ ਵੱਡੀ ਸਾਜ਼ਿਸ਼ ਚੱਲੀ ਜਾਂਦੀ ਹੈ। ਇਸ ਤੇ ਪਹਿਰਾ ਦੇਣ ਵਾਸਤੇ ਕੁਰਬਾਨੀਆਂ ਕਰਨੀਆਂ ਪੈਣਗੀਆਂ ਹਜੇ। ਹੋਰ ਮਾੜਾ ਟਾਈਮ ਆਊਗਾ, ਤਾਂ ਕੁਝ ਵੀ ਨਹੀਂ ਬਾਬੇ ਨਾਲ ਜੋ ਹੋਇਆ ਨਾ, ਇਹ ਕੁਝ ਵੀ ਨਹੀਂ। ਅੱਗੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਗ੍ਰੰਥੀਆਂ ਨਾਲ ਕੀ ਹੋਊਗਾ। ਰਾਜਸਥਾਨ ਦੇ ਇੱਕ ਲੀਡਰ ਨੇ ਕਿਹਾ ਸੀਗਾ, ਗੁਰਦੁਆਰਾ ਤੇ ਮਸਜਿਦ ਸਾਡੇ ਵਾਸਤੇ ਨਸੂਰ ਬਣੇ ਹੋਏ ਆ। ਹਾਲਾਂਕਿ ਜਿੰਨਾ ਲੰਗਰ ਚੱਲਦਾ ਗੁਰਦੁਆਰਿਆਂ ਦੇ ਵਿੱਚੋਂ ਚੱਲਦਾ ਹੈ। ਜਿੱਥੇ ਵੀ ਬਿਪਤਾ ਆਉਂਦੀ ਹੈ, ਸਭ ਤੋਂ ਪਹਿਲਾਂ ਜਾ ਕੇ ਸਿੱਖ ਉਹਨਾਂ ਨੂੰ ਸਹਾਰਾ ਦਿੰਦੇ ਆ। ਕੋਈ ਪੈਸੇ ਦੀ ਪਰਵਾਹ ਨਹੀਂ, ਕੋਈ ਸੇਵਾ ਦੀ ਪਰਵਾਹ ਨਹੀਂ। ਪਰ ਉਹਨਾਂ ਲੋਕਾਂ ਦੀ ਸੋਚ, ਅੱਜ ਇੱਥੇ ਤੀਜਾ ਗੁਰਦੁਆਰਾ ਹੈ ਰਾਜਸਥਾਨ ਦੇ ਵਿੱਚ ਜਿੱਥੇ ਅਟੈਕ ਹੋਇਆ ਹੈ ਉਹਨਾਂ ਲੋਕਾਂ ਦੇ ਦੁਆਰਾ। ਇਹਨੂੰ ਤੁਸੀਂ ਮਾੜੀ ਮੋਟੀ ਗੱਲ ਨਾ ਸਮਝੋ ਵੀ ਸਾਡੇ ਪਿੰਡ ਦੀ ਗੱਲ ਹੈ। ਇਹਦੀ ਕਮਾਨ ਕਿਤੇ ਬਾਹਰ ਚੱਲਦੀ ਹੈ। ਸੋ ਮੈਂ ਖਿਮਾ ਚਾਹੁੰਦਾ ਜੇ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ। ਥੋੜ੍ਹਾ ਜਿਹਾ ਮਨ ਦੁਖੀ ਸੀਗਾ, ਪਰ ਮਨ ਖੁਸ਼ੀ ਵੀ ਸੀਗਾ ਕਿ ਸਾਡੇ ਬਾਬਾ ਜੀ ਬੇਦਾਗ ਇੱਥੋਂ ਜਾ ਰਹੇ ਆ।
ਸਤਿ ਸ੍ਰੀ ਅਕਾਲ। ਬਾਬਾ ਜੀ ਤੇ ਚੋਰੀ ਦਾ ਇਲਜ਼ਾਮ ਨਹੀਂ ਲੱਗਿਆ। ਅੱਜ 25 ਸਾਲਾਂ ਦੇ ਵਿੱਚ ਬਹੁਤ ਵੱਡੀ ਉਪਲਬਧੀ ਬਾਬਾ ਜੀ ਦੀ, ਚੋਰੀ ਦਾ ਇਲਜ਼ਾਮ ਨਹੀਂ ਲੱਗਿਆ। ਪੂਜਾ ਪਾਠ, ਭਜਨ ਬੰਦਗੀ ਸਾਡੇ ਘਰਾਂ ਦੇ ਵਿੱਚ ਬਹੁਤ ਵਧੀਆ ਇਮਾਨਦਾਰੀ ਨਾਲ ਕੀਤੀ ਤੇ ਭਜਨ ਹੋਇਆ ਸਾਡੇ, ਸੱਚਾ ਸੁੱਚਾ ਬੰਦਾ। ਫਿਰ ਬਾਗੜੀ ਭਰਾਵਾਂ ਨਾਲ ਇੰਨਾ ਪ੍ਰੇਮ ਬਣਾਇਆ ਇਹਨੇ, ਮੁਸਲਮਾਨ ਭਰਾਵਾਂ ਨਾਲ ਇੰਨਾ ਪ੍ਰੇਮ ਬਣਾਇਆ, ਕਿਸੇ ਨਾਲ ਦਰਿਆਉਤ ਨਹੀਂ ਕੀਤੀ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਚੱਲਦਾ ਸੀ, ਅੜਿਆ ਉਹਦੇ ਸਾਹਮਣੇ। ਆਹ ਦਿਨ ਜਿਹੜਾ ਭੁਗਤਣਾ ਪਿਆ ਨਾ, ਉਹ ਉਹਦਾ ਕਾਰਨ ਹੈ। ਨਹੀਂ ਤਾਂ ਇਹ ਬਾਬੇ ਨੂੰ ਕੋਈ ਨਹੀਂ ਕਹਿੰਦਾ ਸੀ, ਜਿਵੇਂ ਇਹ ਲੋਕ ਚਲਾਉਂਦੇ ਸੀ ਨਾ, ਵੋਟਾਂ ਦੇ ਬਦਲੇ ਗੁਰੂ ਗ੍ਰੰਥ ਸਾਹਿਬ ਨੂੰ ਗਹਿਣੇ ਕੀਤਾ ਜਾ ਰਿਹਾ। ਨਹੀਂ ਨਹੀਂ, ਇੱਕ ਮਿੰਟ ਜੀ, ਮੈਂ ਬਾਹਲਾ ਨਹੀਂ ਕਰਦਾ, ਪਰ ਮੈਨੂੰ ਥੋੜ੍ਹਾ ਜਿਹਾ ਇਹ ਖੁਲਾਸਾ ਕਰਨਾ ਪੈਣਾ ਹੈ ਇਹਨਾਂ ਚੀਜ਼ਾਂ ਦਾ। ਪਰ ਇਹ ਚੀਜ਼ਾਂ ਆਪਾਂ ਅੱਗੇ ਤੋਂ ਧਿਆਨ ਦੇਣਾ ਹੈ ਵੀ ਜਿਹਨੂੰ ਚੌਧਰ ਦੇਣੀ ਹੈ, ਜਿਹਨੂੰ ਪਾਵਰ ਦੇਣੀ ਹੈ ਨਾ, ਉਹਦੀ ਨੀਅਤ ਤੇ ਜ਼ਰੂਰ ਦੇਖੋ ਵੀ ਜਿਹਨੂੰ ਵੋਟਾਂ ਪਾ ਦਿੰਦੇ ਆ, ਗੁਰਦੁਆਰੇ ਨੂੰ ਚੁੰਬੜ ਜਾਂਦਾ ਆ ਕੇ, ਯਾਰ ਦੁੱਖ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।